ਮੈਂ ਤਾਂ ਨਹੀਂ ਰਾਂਗਾ ਮੇਰੇ ਗੀਤ ਰਹਿਣਗੇ ਪਿਆਰੇ ਦੋਸਤੋ ਸਵੇਰ ਤੋਂ ਹੀ ਅੱਜ ਮਨ ਕੁਝ ਅਜੀਬ ਕਿਸਮ ਦਾ ਪਰੇਸ਼ਾਨ ਸੀ ਉਦਾਸ ਸੀ ਮੁੰਬਈ ਤੋਂ ਚੰਡੀਗੜ੍ਹ ਦੀ ਫਲਾਈਟ ਫੜੀ ਇੱਥੇ 8 ਵਜੇ ਪਹੁੰਚੇ 8 ਵਜੇ ਅੱਜ ਕਿਹ ਖਬਰਾਂ ਨੇ ਦੇਖੀਆਂ ਇਹਨੇ ਦਿਨ ਪੰਜਾਬ ਦੀਆਂ ਤਾਂ ਟੈਲੀਵਿਜ਼ਨ ਔਨ ਕੀਤਾ ਤੇ ਪਹਿਲੀ ਖਬਰ ਸੀ ਪੰਜਾਬੀ ਦੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਜੀ ਇਸ ਦੁਨੀਆ ਵਿੱਚ ਨਹੀਂ ਰਹੇ ਬੇਸ਼ੱਕ ਉਸ ਦੁਨੀਆ ਵਿੱਚ ਨਹੀਂ ਰਹੇ ਸਰੀਰਕ ਤੌਰ ਤੇ ਉਸ ਦੁਨੀਆ ਵਿੱਚ ਨਹੀਂ ਰਹੇ ਮਗਰ ਉਹਨਾਂ ਦੀ ਰਚਨਾ ਉਹਨਾਂ ਦੀ ਕਲਮ ਉਨ੍ਹਾਂ ਦਾ ਕਲਾਮ ਉਨ੍ਹਾਂ ਦੇ ਕੌਲਮ ਹਰ ਪੰਜਾਬੀ ਦੀ ਜ਼ੁਬਾਨ ਤੇ ਮੁਹਾਵਰੇ ਬਣ ਕੇ ਵਿਚਰਦੇ ਰਹਿਣਗੇ ਬੋਲਦੇ ਰਹਿਣਗੇ ਆਪਣੇ ਆਪ ਚ ਮੁਹਾਵਰੇ ਬਣ ਜਾਣਗੇ ਸੋ ਬੋਤਾ ਕੁਝ ਨਾ ਕਹਿੰਦਿਆ ਹੋਇਆ ਬੈਸ ਉਦਾਸੀ ਨੂੰ ਕਿਸੇ ਸ਼ਬਦਾਂ ਵਿੱਚ ਕਹਿਣ ਵਾਸਤੇ ਮੇਰੇ ਕੋਲੇ ਕੁਝ ਵੀ ਨਹੀਂ ਹੈ ਬਸ ਪ੍ਰਮਾਤਪਾਉਨ ਦੀ ਉਸ ਸ਼ਾਇਰੀ ਤੇ ਮਿਆਰ ਨੂੰ ਜੋ ਉਹਨਾਂ ਨੇ ਕਾਇਮ ਕੀਤਾ ਹੈ ਉਹ ਹਮੇਸ਼ਾ ਜ਼ਿੰਦਾਬਾਦ ਹੈ ਜ਼ਿੰਦਾਬਾਦ ਰਹੇਗਾ ਪੰਜਾਬੀ ادب ਨੂੰ ਪੰਜਾਬੀ ਮਾਂ ਬੋਲੇ ਨੂੰ ਐਨਾ ਕੁਝ ਦੇ ਕੇ ਗਏ ਆਉਣ ਵਾਲੀਆਂ ਨਸਲਾਂ ਉਹਨਾਂ ਤੋਂ ਪੜ੍ਹ ਕੇ ਸੇਧ ਲੈਣਗੇ ਔਰ ਪੰਜਾਬ ਦੀ ਸ਼ਾਇਰੀ ਹਮੇਸ਼ਾ ਅੱਛੀ ਹੋ ਕੇ ਲੋਕਾਂ ਦੇ ਵਿੱਚ ਵਿਚਰਦੀ ਰਹੇਗੀ ਉਹ ਪੰਜਾਬੀ ਦੇ ਆਪਣੇ ਆਪ ਦੇ ਵਿੱਚ ਸ਼ਾਇਰੀ ਦੇ ਸਕੂਲ ਨੇ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਇਕ ਨਵੀਂ ਸਿਰਜਣਾਤਮਕ ਸ਼ੈਲੀ ਦੇ ਬਿਹਤਰੀਨ ਸ਼ਾਇਰੋ ਸੁਰਜੀਤ ਪਾਤਰ ਸਾਹਿਬ ਜਿਸ ਨੂੰ ਅੱਜ ਅਲਵਦਾ ਕਹਿੰਦੇ ਹੋਏ ਮੈਂ ਸਭ ਤੋਂ ਇਹੋ ਉਮੀਦ ਰੱਖਦਾ ਕਿ ਉਹਨਾਂ ਲਈ ਦੁਆ ਕਰਨਾ ਕਿ ਉਹ ਫੇਰ ਪੰਜਾਬੀ ਦੀ ਖੇਤਪਤ ਲਈ ਮਾਲਕੋਨਾ ਨੂੰ ਇੱਕ ਨਵੇਂ ਰੂਪ ਵਿੱਚ ਪੇਜੇ ਆਮੀਨ ਰਬ ਰਾਕ